ਚੰਨੀ ਸਾਹਿਬ ਨੂੰ ਮੁਬਾਰਕਬਾਦ ਹੈ, ਉਹਨਾਂ ਨੂੰ ਲੈ ਕੇ ਆਏ ਆ ਜਲੰਧਰ ਦੇ ਵਿੱਚ। ਪੰਜਾਬ ਦੀ ਹਕੂਮਤ ਤੇ ਦਿੱਲੀ ਦੀ ਹਕੂਮਤ ਨੂੰ ਹਰਾਉਣਾ ਹੈ।
ਤੁਸੀਂ ਚੰਨੀ ਸਾਹਿਬ ਨੂੰ ਤਾਂ ਲਿਆਏ, ਪਰ ਚੌਧਰੀ ਪਰਿਵਾਰ ਨੂੰ ਲਿਆਉਣ ਦੇ ਵਿੱਚ ਨਾਕਾਮ ਰਹੇ ਤੇ ਚੌਧਰੀ ਪਰਿਵਾਰ ਕਾਫੀ ਨਾਰਾਜ਼ ਚੱਲ ਰਿਹਾ ਹੈਗਾ।
ਜੇ ਚੰਨੀ ਸਾਹਿਬ ਨੂੰ ਲੈ ਆਏ ਆ ਤਾਂ ਉਹਨਾਂ ਨੂੰ ਵੀ ਲੈ ਆਵਾਂਗੇ।
ਉਹ ਤਾਂ ਕਹਿ ਰਹੇ ਨੇ ਬਈ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਪਹਿਲਾਂ ਉਹ ਸੀਟ ਜਿੱਤ ਲੈਣੀ ਚਾਹੀਦੀ ਹੈ ਜਿਸ ਸੀਟ ਤੋਂ ਹਾਰੇ ਹੋਏ ਨੇ, ਉਸ ਤੋਂ ਬਾਅਦ ਜਲੰਧਰ ਵੱਲ ਨੂੰ ਮੁੱਖ ਮੋੜਦੇ। ਉਹਨਾਂ ਨੇ ਮੇਰਾ ਜਿਹੜਾ ਹੈਗਾ ਵਾ ਉਹ ਪਰਿਵਾਰ ਖਤਮ ਕਰਨ ਦੀ।
ਜੇ ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਟਿਕਟ ਦੇ ਦਿੱਤਾ ਤਾਂ ਸਾਨੂੰ ਚਰਨਜੀਤ ਸਿੰਘ ਚੰਨੀ ਨਾਲ ਖੜਨਾ ਚਾਹੀਦਾ। ਇਹ ਪਾਰਟੀ ਦੇ ਫੈਸਲੇ ਹੁੰਦੇ ਨੇ, ਸਟੇਟ ਦੇ ਫੈਸਲੇ ਹੁੰਦੇ ਨੇ, ਕੇਂਦਰ ਦੀ ਲੀਡਰਸ਼ਿਪ ਦੇ ਫੈਸਲੇ ਹੁੰਦੇ ਨੇ, ਜੋ ਲੀਡਰ ਨੂੰ ਵੀ ਔਰ ਵਰਕਰ ਨੂੰ ਮੰਨਣਾ ਚਾਹੀਦਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵਕਤ ਸਿਆਸਤ ਭਖੀ ਹੋਈ ਹੈ। ਜਲੰਧਰ ਦੇ ਵਿੱਚ ਪਾਰਟੀਆਂ ਵੱਲੋਂ ਲਗਾਤਾਰ ਆਪਣੇ ਨੁਮਾਇੰਦੇ ਜਿਹੜੇ ਨੇ ਉਹ ਅਨਾਉਂਸ ਕੀਤੇ ਜਾ ਰਹੇ ਨੇ। ਲਗਾਤਾਰ ਪਾਰਟੀ ਵੱਲੋਂ ਆਪਣੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਐਲਾਨ ਕੀਤੇ ਜਾ ਰਹੇ ਨੇ। ਬੀਜੇਪੀ ਵੱਲੋਂ ਐਲਾਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਾਂਗਰਸ ਵੱਲੋਂ ਵੀ ਹੁਣ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਜਲੰਧਰ ਤੋਂ ਟਿਕਟ ਦਿੱਤੀ ਗਈ ਹੈ। ਪਰ ਜੇਕਰ ਮੈਂ ਗੱਲ ਕਰਾਂ ਤਾਂ ਇਸ ਵਕਤ ਕਈ ਸੁਰਖੀਆਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਾਰੀਆਂ ਸੁਰਖੀਆਂ ਦੇ ਉੱਪਰ ਗੱਲਬਾਤ ਅਸੀਂ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਵੀ ਕਰਾਂਗੇ, ਪਰ ਉਹਨਾਂ ਦੇ ਸਾਥੀ ਸਾਡੇ ਨਾਲ ਮੌਜੂਦ ਹੈਗੇ ਸੁਖਵਿੰਦਰ ਕੋਟਲੀ ਹੋਰੀ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ। ਕੋਟਲੀ ਸਾਹਿਬ, ਪਹਿਲਾਂ ਤਾਂ ਚੰਨੀ ਹੋਰਾਂ ਨੂੰ ਹੁਣ ਸਿੱਧੀ ਟਿਕਟ ਮਿਲ ਗਈ ਹੈਗੀ ਹੈ, ਉਸ ਬਾਰੇ ਕੀ ਕਹਿਣਾ ਹੈ?
ਚੰਨੀ ਸਾਹਿਬ ਨੂੰ ਮੁਬਾਰਕਬਾਦ ਹੈ, ਉਹਨਾਂ ਨੂੰ ਲੈ ਕੇ ਆਏ ਆ ਜਲੰਧਰ ਦੇ ਵਿੱਚ ਕਿ ਹਕੂਮਤ ਨੂੰ, ਪੰਜਾਬ ਦੀ ਹਕੂਮਤ ਤੇ ਦਿੱਲੀ ਦੀ ਹਕੂਮਤ ਨੂੰ ਹਰਾਉਣਾ ਹੈ। ਦਿੱਲੀ ਦੀ ਹਕੂਮਤ ਜਿਹੜੀ ਬਹੁਤ ਲੰਬੇ ਸਮੇਂ ਤੋਂ ਗਰੀਬਾਂ, ਦਲਿਤਾਂ, ਪਛੜਿਆਂ ਦੇ ਉੱਤੇ ਜ਼ੁਲਮ ਕਰ ਰਹੀ ਹੈ ਔਰ ਪੰਜਾਬ ਦੀ ਹਕੂਮਤ ਜਿਹੜੀ ਝੂਠੇ ਕੇਸ ਬਣਾ ਬਣਾ ਕੇ ਸਾਡੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਰਹੀ ਹੈ, ਆਪਣੇ ਵਾਅਦਿਆਂ ਤੋਂ ਮੁੱਕਰ ਰਹੀ ਹੈ। ਇਸ ਕਰਕੇ ਉਹਨੂੰ ਸਬਕ ਸਿਖਾਉਣ ਦੇ ਲਈ ਮਾਨਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਜਲੰਧਰ ਲੈ ਕੇ ਆਏ ਆ। ਕੇਂਦਰ ਦੀ ਲੀਡਰਸ਼ਿਪ ਨੂੰ ਔਰ ਸਟੇਟ ਦੀ ਲੀਡਰਸ਼ਿਪ ਨੂੰ ਰਿਕੁਐਸਟ ਕੀਤੀ ਸੀ ਕਿ ਚੰਨੀ ਸਾਹਿਬ ਨੂੰ ਜਲੰਧਰ ਲੈ ਕੇ ਆਓ। ਅਸੀਂ 2 ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤਣ ਦਾ ਟਾਰਗੇਟ ਲੈ ਕੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਇੱਥੇ ਲੈ ਕੇ ਆਏ ਆ ਔਰ ਤੁਹਾਡੇ ਮਾਧਿਅਮ ਤੇ ਕਹਿਣਾ ਚਾਹੁੰਦਾ ਕਿ 2 ਲੱਖ ਤੋਂ ਵੱਧ ਵੋਟਾਂ ਦੇ ਨਾਲ ਕਾਂਗਰਸ ਪਾਰਟੀ ਜਿੱਤੇਗੀ ਔਰ ਚੰਨੀ ਸਾਹਿਬ ਨੂੰ ਜਿਤਾ ਕੇ ਭੇਜਣਾ ਹੈ।
ਤੁਸੀਂ ਚੰਨੀ ਸਾਹਿਬ ਨੂੰ ਤਾਂ ਲਿਆਏ, ਪਰ ਚੌਧਰੀ ਪਰਿਵਾਰ ਨੂੰ ਲਿਆਉਣ ਦੇ ਵਿੱਚ ਨਾਕਾਮ ਰਹੇ ਤੇ ਚੌਧਰੀ ਪਰਿਵਾਰ ਕਾਫੀ ਨਾਰਾਜ਼ ਚੱਲ ਰਿਹਾ ਹੈਗਾ, ਉਹਨਾਂ ਉੱਤੇ ਕੀ ਟਿੱਪਣੀ ਹੈ ਜੀ?
ਜੇ ਚੰਨੀ ਸਾਹਿਬ ਨੂੰ ਲੈ ਆਏ ਆ ਤਾਂ ਉਹਨਾਂ ਨੂੰ ਵੀ ਲੈ ਆਵਾਂਗੇ।
ਉਹ ਫਿਰ ਨਾਰਾਜ਼ ਕਿਉਂ ਹੈਗੇ ਨੇ?
ਕੋਈ ਗੱਲ ਨਹੀਂ, ਨਾਰਾਜ਼ ਹਰੇਕ ਵਿਅਕਤੀ ਦੀ ਹੁੰਦੀ ਹੈ, ਕਿਤੇ ਨਾ ਕਿਤੇ ਹਰੇਕ ਵਿਅਕਤੀ ਦੀ ਆਪਣੀ ਭਾਵਨਾ ਹੁੰਦੀ ਹੈ। ਅਸੀਂ ਉਹਨਾਂ ਨੂੰ ਵੀ ਲਿਆਵਾਂਗੇ, ਦੇਖਿਓ ਤੁਸੀਂ, ਕੋਈ ਪ੍ਰੋਬਲਮ ਨਹੀਂ ਹੈ ਇਦਾਂ ਦੀ। ਜਾਵਾਂਗੇ ਜਾ ਕੇ, ਜੋ ਪਾਰਟੀ ਵੀ ਯਤਨ ਕਰ ਰਹੀ ਹੈ, ਉਹ ਆਉਣਗੇ, ਤੁਹਾਡੇ ਚੈਨਲ ਦੇ ਉੱਤੇ ਆ ਕੇ ਕਹਾਂਗੇ।
ਅੱਛਾ, ਉਹ ਤਾਂ ਕਹਿ ਰਹੇ ਨੇ ਬਈ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਪਹਿਲਾਂ ਉਹ ਸੀਟ ਜਿੱਤ ਲੈਣੀ ਚਾਹੀਦੀ ਹੈ ਜਿਸ ਸੀਟ ਤੋਂ ਹਾਰੇ ਹੋਏ ਨੇ, ਉਸ ਤੋਂ ਬਾਅਦ ਜਲੰਧਰ ਵੱਲ ਨੂੰ ਮੁੱਖ ਮੋੜਦੇ। ਉਹਨਾਂ ਨੇ ਮੇਰਾ ਜਿਹੜਾ ਹੈਗਾ ਵਾ ਉਹ ਪਰਿਵਾਰ ਖਤਮ ਕਰਨ ਦੀ।
ਨਹੀਂ, ਦੇਖੋ, ਇਹ ਪਾਰਟੀਆਂ ਨੇ ਫੈਸਲੇ ਕਰਨੇ ਹੁੰਦੇ ਆ, ਇਹ ਵਿਅਕਤੀਗਤ ਫੈਸਲੇ ਨਹੀਂ ਹੁੰਦੇ, ਇਹ ਪਾਰਟੀਆਂ ਨੇ ਫੈਸਲੇ ਕਰਨੇ। ਦਾਅਵੇਦਾਰ ਤਾਂ ਮੈਂ ਵੀ ਸੀ ਜਲੰਧਰ ਤੋਂ, ਜੇ ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਟਿਕਟ ਦੇ ਦਿੱਤਾ ਤਾਂ ਸਾਨੂੰ ਚਰਨਜੀਤ ਸਿੰਘ ਚੰਨੀ ਨਾਲ ਖੜਨਾ ਚਾਹੀਦਾ। ਇਹ ਪਾਰਟੀ ਦੇ ਫੈਸਲੇ ਹੁੰਦੇ ਨੇ, ਸਟੇਟ ਦੇ ਫੈਸਲੇ ਹੁੰਦੇ ਨੇ, ਕੇਂਦਰ ਦੀ ਲੀਡਰਸ਼ਿਪ ਦੇ ਫੈਸਲੇ ਹੁੰਦੇ ਨੇ, ਜੋ ਲੀਡਰ ਨੂੰ ਵੀ ਔਰ ਵਰਕਰ ਨੂੰ ਮੰਨਣਾ ਚਾਹੀਦਾ।
ਇੱਕ ਪਾਸੇ ਦਿੱਲੀ ਦੇ ਵਿੱਚ ਤੁਹਾਡੀ ਜਿਹੜੀ ਹੈਗੀ ਹੈ ਉਹ ਆਪ ਦੇ ਨਾਲ ਗੱਠਜੋੜ ਹੈਗਾ, ਇੰਡੀਆ ਗੱਠਜੋੜ ਹੈਗਾ, ਪੰਜਾਬ ਦੇ ਵਿੱਚ ਲਗਾਤਾਰ ਕਹਿੰਦੇ ਕਿ ਬਈ ਅਸੀਂ ਇਹਨਾਂ ਦੇ ਨਾਲ ਨਹੀਂ ਹੈਗੇ, ਇੱਕ ਇੱਟ ਕੁੱਤੇ ਦਾ ਵੈਰ ਹੈਗਾ ਸਾਡਾ। ਇਹ ਲੋਕ ਸਮਝ ਨਹੀਂ ਆ ਰਹੀ ਲੋਕਾਂ ਨੂੰ, ਤੁਸੀਂ ਸਮਝਾਉਣ ਦੀ ਕੋਸ਼ਿਸ਼।
ਲੋਕ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਆ, ਕਿਉਂਕਿ ਪੰਜਾਬ ਦੇ ਅੰਦਰ ਜਿਹੜਾ ਆਮ ਆਦਮੀ ਪਾਰਟੀ ਲੋਕ ਵਿਰੋਧੀ ਨੀਤੀਆਂ ਦੇ ਕਾਰਨ ਬੁਰੀ ਤਰ੍ਹਾਂ ਜਿਹੜੀ ਆ ਉਹ ਫੇਲ ਹੋ ਚੱਲੀ ਹੈ, ਔਰ ਇਸ ਕਾਰਨ ਕਰਕੇ ਜਿਹੜੇ ਭਗਵੰਤ ਮਾਨ ਉਹ ਪੰਜਾਬ ਦੇ ਅੰਦਰ ਉਹ ਆਪਣੀ ਨੈਤਿਕਤਾ ਖੋ ਚੁੱਕਾ ਹੈ, ਔਰ ਜਿਸ ਤਰੀਕੇ ਦੇ ਜ਼ੁਲਮ ਕਰ ਰਿਹਾ ਹੈ ਉਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਭਗਵੰਤ ਮਾਨ ਨੂੰ ਹਰਾਉਣਾ ਹੈ ਔਰ ਕੇਜਰੀਵਾਲ ਨੂੰ ਪੰਜਾਬ ਦੇ ਅੰਦਰ ਹਰਾਉਣਾ ਬਹੁਤ ਜ਼ਰੂਰੀ ਹੈ। ਰਹੀ ਗੱਲ ਤੁਹਾਡੀ ਕਿ ਦਿੱਲੀ ਜਾਂ ਹੋਰ ਹੈ, ਇਹ ਦਿੱਲੀ ਦਾ ਫੈਸਲਾ ਆ, ਅਸੀਂ ਪੰਜਾਬ 'ਚ ਰਹਿਣ ਵਾਲੇ ਲੋਕ ਆ, ਅਸੀਂ ਪੰਜਾਬ ਦਾ ਫੈਸਲਾ ਦਿੱਲੀ ਦੇ ਵਾਲਿਆਂ ਨੂੰ ਦੱਸ ਦਿੱਤਾ ਸੀ ਔਰ ਉਹਨਾਂ ਨੇ ਸਾਡੀ ਗੱਲ ਨੂੰ ਮੰਨ ਲਿਆ। ਇਸ ਕਰਕੇ ਦਿੱਲੀ ਦਾ ਸਵਾਲ ਦਿੱਲੀ ਵਾਲਿਆਂ ਨੂੰ ਪੁੱਛਿਆ ਜਾਵੇ।
ਠੀਕ ਹੈ, ਸ਼ੁਕਰੀਆ ਜੀ। ਤਾਂ ਸੁਖਵਿੰਦਰ ਕੋਟਲੀ ਨੇ ਜਿਹਨਾਂ ਦਾ ਕੱਟਿਆ ਗਿਆ ਸੀ, ਕੇਕ ਦੇ ਵਿੱਚ ਇਹਨਾਂ ਨੇ ਸਿੱਧਾ ਲਿਖਿਆ ਸੀ ਕਿ ਸਾਡਾ ਚੰਨੀ ਘਰ ਦੇ ਵਿੱਚ ਆ ਰਿਹਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, jalandhar. Jalandhar ਤੋਂ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਤੋਂ ਬਾਅਦ ਕਾਂਗਰਸ ਭਵਨ ਦੇ ਵਿੱਚ ਪਹੁੰਚੇ।